ਇਹ ਦੁਨੀਆ ਦਾ ਸਭ ਤੋਂ ਮਹਿੰਗਾ ਦੁੱਧ ਕਿਉਂ ਆ ਜੀ? ਇਹ ਦੁੱਧ ਪਿਆਉਣ ਦੇ ਬਦਲੇ ਭਾਈ ਮੋਤੀ ਰਾਮ ਮਹਿਰਾ ਜੀ ਨੂੰ ਆਪਣੇ ਪਰਿਵਾਰ ਦੀਆਂ ਤੇ ਆਪਣੀ ਜਾਨ ਦੇ ਕੇ ਕੀਮਤ ਚੁਕਾਉਣੀ ਪਈ ਸੀ। 11 ਪੋਹ ਦੀ ਸ਼ਾਮ ਐਂਟਰੀ ਹੁੰਦੀ ਹੈ ਜੀ ਭਾਈ ਮੋਤੀ ਰਾਮ ਮਹਿਰਾ ਜੀ ਦੀ।
ਹੂੰ। ਜੀ।
ਹੁਣ ਸ਼ਾਹੀ ਫਰਮਾਨ ਹੁੰਦਾ ਜੀ ਵੀ ਇਹਨਾਂ ਨੂੰ ਕੋਈ ਭੋਜਨ ਨਹੀਂ ਦੇਣਾ, ਕੋਈ ਬਿਸਤਰ ਨਹੀਂ ਦੇਣਾ।
ਕੋਈ ਬਿਸਤਰ ਨਹੀਂ ਦੇਣਾ।
ਮੋਤੀ ਰਾਮ ਮਹਿਰਾ ਕੌਣ ਸੀਗੇ ਜੀ? ਮੋਤੀ ਰਾਮ ਮਹਿਰਾ ਜੀ ਸ਼ਾਹੀ ਦਰਬਾਰ ਦੇ, ਇਹਨਾਂ ਦੇ ਮੁਗਲਾਂ ਦੇ ਕੰਮ ਕਰਦੇ ਸੀ, ਨੌਕਰ ਸੀਗੇ।
ਜੀ।
ਕਿ ਜਿਵੇਂ ਹੁਣ ਅੱਜ ਕੱਲ੍ਹ ਡਿਊਟੀਆਂ ਕਰਦੇ ਹਾਂ ਆਪਾਂ, ਨੌਕਰੀ ਘਰ ਚਲਾਉਣ ਵਾਸਤੇ ਤਾਂ ਕਰਨੀ ਪੈਂਦੀ ਆ, ਬੇਸ਼ੱਕ ਧਰਮ ਜਿਹੜਾ ਮਰਜ਼ੀ ਹੋਵੇ ਜੋ ਵੀ ਆ।
ਜੀ।
ਆਹੀ ਕੈਦੀ ਜਿਹੜੇ ਵੀ ਕੈਦ ਸਜ਼ਾ ਹੁੰਦੀ ਸੀ ਜਾਂ ਫੜਿਆ ਜਾਂਦਾ ਸੀ ਕੋਈ, ਉਹਨਾਂ ਨੂੰ ਭੋਜਨ ਪਾਣੀ ਦੀ ਵਿਵਸਥਾ ਕਰਨ ਦੀ ਜ਼ਿੰਮੇਵਾਰੀ ਮੋਤੀ ਰਾਮ ਮਹਿਰਾ ਜੀ ਦੀ ਸੀਗੀ।
ਜੀ।
ਮੋਤੀ ਰਾਮ ਮਹਿਰਾ ਜੀ ਨੂੰ ਵੀ ਫਰਮਾਨ ਹੁੰਦਾ ਵੀ ਇਹਨਾਂ ਨੂੰ ਕੁਛ ਖਵਾਉਣਾ ਪਿਆਉਣਾ ਨਹੀਂ।
ਜੀ।
ਤੇ ਉਹ ਘਰੇ ਆ ਕੇ ਜੀ ਰੋਣਾ ਸਟਾਰਟ ਕਰ ਦਿੰਦੇ ਨੇ। ਉਹਨਾਂ ਦੀ ਮਾਤਾ ਪੁੱਛਦੀ ਆ ਮੋਤੀ ਰਾਮ ਮਹਿਰਾ ਜੀ ਦੀ ਵੀ ਮੋਤੀ ਕੀ ਹੋ ਗਿਆ ਵੀ ਤੂੰ ਰੋ ਰਿਹਾ, ਕਿ ਕੀ ਤੈਨੂੰ ਬਿਪਤਾ ਪੈ ਗਈ ਇਹ ਜੀ?
ਜੀ।
ਉਹ ਕਹਿੰਦਾ ਮਾਤਾ ਜੀ ਵੀ ਐਲਾਨ ਹੋਇਆ ਵੀ ਕੈਦੀ ਆਏ ਨੇ ਤਿੰਨ, ਤੇ ਉਹ ਕੈਦੀਆਂ ਨੂੰ ਵੀ ਭੋਜਨ ਨਹੀਂ ਛਕਾਉਣਾ ਹੈਗਾ।
ਜੀ।
ਉਹ ਕਹਿੰਦੀ ਲੈ ਵੀ ਐਡੀ ਚਿੰਤਾ ਵਾਲੀ ਕਿਹੜੀ ਗੱਲ ਆ, ਪਹਿਲਾਂ ਬੜੇ ਕੈਦੀ ਰਹੇ ਨੇ, ਵੀ ਤੂੰ ਤਾਂ ਕਿਸੇ ਵਾਸਤੇ ਚਿੰਤਾ ਕੀਤੀ ਨਹੀਂ।
ਜੀ।
ਉਹ ਕਹਿੰਦਾ ਮਾਂ ਉਹ ਕੈਦੀ ਪਤਾ ਕੌਣ ਨੇ? ਗੁਰੂ ਸਾਹਿਬ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਤੇ ਉਹਨਾਂ ਦੀ ਮਾਤਾ ਗੁਜਰ ਕੌਰ ਜੀ ਨੇ, ਭੁੱਖੇ ਬੈਠੇ ਨੇ।
ਵਾਹਿਗੁਰੂ।
ਤੇ ਮਾਤਾ ਇਹ ਸੁਣ ਕੇ ਜੀ ਸੁੰਨ ਹੋ ਜਾਂਦੀ ਹੈ।
ਜੀ।
ਉਹ ਕਹਿੰਦੀ ਵੀ ਮੋਤੀ ਕਿਵੇਂ ਨਾ ਕਿਵੇਂ ਕਰਕੇ ਤੇਰੀ ਜਾਣ ਪਛਾਣ ਹੈਗੀ ਆ, ਕਿਉਂਕਿ ਜਾਣ ਪਛਾਣ ਤਾਂ ਉੱਥੋਂ ਦੇ ਤੰਤਰ ਮੰਤਰ ਨਾਲ ਹੈਗੀ ਸੀ, ਉਹ ਨੌਕਰ ਸੀਗੇ ਉੱਥੋਂ ਦੇ।
ਜੀ।
ਵੀ ਤੂੰ ਕਿਵੇਂ ਨਾ ਕਿਵੇਂ ਕਰਕੇ ਕੋਈ ਉਹਨਾਂ ਦੇ ਮੰਨੀ ਪਾਣੀ ਦਾ, ਰੋਟੀ ਪਾਣੀ ਦਾ ਇੰਤਜ਼ਾਮ ਕਰ। ਉਹ ਉੱਥੋਂ ਦੇ ਜੀ ਪਹਿਰੇਦਾਰਾਂ ਨਾਲ, ਸੰਤਰੀਆਂ ਨਾਲ ਗੱਲਬਾਤ ਕਰਦਾ। ਉਹ ਲਾਲਚੀ ਹੁੰਦੇ ਜੀ, ਮੁਗਲ ਪਹਿਲੇ ਦਿਨੋਂ ਹੀ ਲਾਲਚੀ ਰਹੇ ਆ, ਲੁੱਟਦੇ ਹੀ ਰਹੇ ਨੇ।
ਜੀ।
ਉਹ ਕਹਿੰਦੇ ਵੀ ਅਸੀਂ ਤਾਂ ਪੈਸੇ ਜਾਂ ਸੋਨਾ ਲਵਾਂਗੇ, ਤੂੰ ਕਰ ਲੈ ਜਿਹੜੀ ਸੇਵਾ ਕਰਨੀ ਆ, ਸਾਨੂੰ ਕਿਆ ਹੈ।
ਜੀ।
ਕਿਉਂਕਿ ਦੇਖੋ ਜੀ ਰਿਸ਼ਵਤ ਆ, ਇੱਥੇ ਵਿਕਦਾ ਕੌਣ ਨਹੀਂ, ਕੀਮਤ ਆ ਕਿਸੇ ਦੀ ਘੱਟ ਆ ਕਿਸੇ ਦੀ ਵੱਧ ਆ, ਵਿਕ ਇੱਥੇ ਸਾਰੇ ਹੀ ਜਾਂਦੇ ਨੇ।
ਜੀ।
ਜਿਹੜੇ ਬੰਦੇ ਲਾਲਚੀ ਹੁੰਦੇ ਨੇ ਉਹਨਾਂ ਨੇ ਤਾਂ ਵਿਕ ਹੀ ਜਾਣਾ, ਕੁੱਲ ਮਿਲਾ ਕੇ ਇਹ।
ਜੀ।
ਉਹ ਜੀ ਉਹਨਾਂ ਨੂੰ ਗੱਠ ਲਿਆਉਂਦਾ ਵੀ ਮੈਂ ਤੁਹਾਨੂੰ ਰਿਸ਼ਵਤ ਦੇਣ ਨੂੰ ਤਿਆਰ ਹਾਂ, ਵੀ ਮੈਂ ਆਪਦਾ ਭੋਜਨ ਪਾਣੀ ਇਹਨਾਂ ਨੂੰ ਛਕਾਉਣਾ। ਵੀ ਉਹ ਕਹਿੰਦੇ ਵੀ ਰੋਟੀ ਨਹੀਂ ਤੂੰ ਖਵਾ ਸਕਦਾ, ਕੋਈ ਦੁੱਧ ਦੱਧ ਲਿਆ।
ਜੀ।
ਉਹ ਆਈਡੀਆ ਉਹ ਸੰਤਰੀ ਪਹਿਰੇਦਾਰ ਦਿੰਦੇ ਨੇ, ਉਹ ਵੀ ਡਰਦੇ ਹੁੰਦੇ ਆ ਨਾ ਆਪਣੀ ਨੌਕਰੀ ਤੋਂ।
ਜੀ।
ਉਹਨਾਂ ਨੂੰ ਪਤਾ ਵੀ ਇਹ ਕਿੰਨਾ ਜ਼ਿਆਦਾ ਜ਼ਹਿਰੀ ਬੰਦਾ ਵਜ਼ੀਰ ਖਾਨ, ਐ ਨਹੀਂ ਪਤਾ ਸਾਡਾ ਪਰਿਵਾਰ ਹੀ ਮਾਰ ਦੇ ਜੋ ਵੀ ਮੇਰੇ ਹੁਕਮ ਦੀ ਉਲੰਘਣਾ ਕਰਤੀ।
ਜੀ।
ਨਾਲ ਇੱਕ ਪਾਸੇ ਲਾਲਚ ਆ ਵੀ ਚੱਲ ਪੈਸੇ ਬਣਨਗੇ, ਇੱਥੇ ਕੌਣ ਪੁੱਛਦਾ, ਵੀ ਦੁੱਧ ਦਾ ਕਰ ਲੈ ਇੰਤਜ਼ਾਮ।
ਹੂੰ।
ਹੁਣ ਗੱਲ ਕਰਦੇ ਹਾਂ ਜੀ ਦੁਨੀਆ ਦੇ ਸਭ ਤੋਂ ਮਹਿੰਗੇ ਦੁੱਧ ਦੀ।
ਜੀ।
ਇਹ ਦੁਨੀਆ ਦਾ ਸਭ ਤੋਂ ਮਹਿੰਗਾ ਦੁੱਧ ਕਿਉਂ ਆ ਜੀ? ਇਹ ਦੁੱਧ ਪਿਆਉਣ ਦੇ ਬਦਲੇ ਭਾਈ ਮੋਤੀ ਰਾਮ ਮਹਿਰਾ ਜੀ ਨੂੰ ਆਪਣੇ ਪਰਿਵਾਰ ਦੀਆਂ ਤੇ ਆਪਣੀ ਜਾਨ ਦੇ ਕੇ ਕੀਮਤ ਚੁਕਾਉਣੀ ਪਈ ਸੀ, ਕਿਉਂਕਿ ਜਾਨ ਦੀ ਕੋਈ ਕੀਮਤ ਨਹੀਂ ਹੁੰਦੀ। ਇਸ ਕਰਕੇ ਇਹ ਦੁਨੀਆ ਦਾ ਸਭ ਤੋਂ ਮਹਿੰਗਾ ਦੁੱਧ ਮੰਨਿਆ ਗਿਆ, ਜਿਹੜਾ ਸਾਹਿਬਜ਼ਾਦਿਆਂ ਨੂੰ 11 ਪੋਹ ਵਾਲੀ ਰਾਤ ਨੂੰ ਪਿਲਾਇਆ ਗਿਆ ਸੀ।
ਵਾਹਿਗੁਰੂ।
ਤੇ ਉਹ ਘਰੇ ਆ ਜਾਂਦਾ ਜੀ, ਘਰੇ ਕਹਿੰਦਾ ਮਾਤਾ ਨੂੰ, ਉਹਨੂੰ ਪਤਾ ਹੁੰਦਾ ਵੀ ਮਾਤਾ ਇਹ ਦੁੱਧ ਦੀ ਕੀਮਤ ਬਹੁਤ ਚੁਕਾਉਣੀ ਪੈ ਸਕਦੀ ਹੈ।
ਹੂੰ।
ਉਹਦੀ ਮਾਤਾ ਜੀ ਉਹਨੂੰ ਸੋਨਾ ਕੱਢ ਕੇ ਫੜਾ ਦਿੰਦੀ, ਮਾਤਾ ਭੋਲੀਆਂ ਹੁੰਦੀਆਂ ਨੇ, ਘਰ ਵਾਲੀ ਸੋਨਾ ਦੇ ਦਿੰਦੀ ਹੈ, ਪੈਸਾ ਟਕਾ ਜਿਹੜਾ ਹੁੰਦਾ ਤੇ ਹਾਂ, ਉਹ ਕਹਿੰਦਾ ਇਹ ਤਾਂ ਲੱਗੂਗਾ ਹੀ ਲੱਗੂਗਾ, ਜਾਨ ਵੀ ਦੇਣੀ ਪੈ ਸਕਦੀ।
ਹੂੰ ਜੀ। ਵੀ ਲੈ ਜਾਓ ਜੋ। ਹੂੰ।
ਉਹ ਕਹਿੰਦੇ ਕੋਈ ਪਰਵਾਹ ਨਹੀਂ, ਜੇ ਉਹ ਭੁੱਖੇ ਬੈਠੇ ਨੇ ਤਾਂ ਆਪਣਾ ਕੋਈ ਫਾਇਦਾ ਨਹੀਂ ਇੱਥੇ ਸੇਵਾ ਕਰੀਦਾ। ਉਹ ਉਪਾਸ਼ਕ ਹੁੰਦੇ ਨੇ ਗੁਰੂ ਸਾਹਿਬ ਦੇ, ਕਿਉਂਕਿ ਉਪਾਸ਼ਕ ਤੁਹਾਨੂੰ ਦੱਸਿਆ ਵੀ ਪਿੱਛੇ ਗੁਰੂ ਤੇਗ ਬਹਾਦਰ ਜੀ ਦੀ ਕੁਰਬਾਨੀ ਹੈ ਇਹ ਚੀਜ਼ ਪਿੱਛੇ।
ਹੂੰ। ਜੀ।
ਹਾਂ, ਉਸ ਤੋਂ ਬਾਅਦ ਜੀ ਉਹ ਬੁੱਕਲ ਦੇ ਵਿੱਚ ਗਰਮ ਕਰਕੇ ਦੁੱਧ ਲੈ ਜਾਂਦਾ ਸਾਹਿਬਜ਼ਾਦਿਆਂ ਕੋਲੇ, ਮਾਤਾ ਨੂੰ ਬੇਨਤੀ ਕਰਦਾ। ਮਾਤਾ ਜੀ ਪਹਿਲੇ ਹੱਲੀ ਸਮਝ ਜਾਂਦੇ ਨੇ ਵੀ ਆਪਣਾ ਸੇਵਾਦਾਰ ਆ।
ਹੂੰ।
ਉਹ ਦੱਸਦਾ ਜੀ ਮੈਂ ਮੁਗਲਾਂ ਦਾ ਨਹੀਂ ਹੈਗਾ ਜੀ, ਬੇਸ਼ੱਕ ਇੱਥੇ ਡਿਊਟੀ ਕਰਦਾ, ਤੁਸੀਂ ਇਹ ਮੇਰਾ ਦੁੱਧ ਪ੍ਰਵਾਨ ਕਰੋ।
ਜੀ।
ਗਰਮ ਗਰਮ ਦੁੱਧ, ਇਤਿਹਾਸਕਾਰ ਦੱਸਦੇ ਆ ਵੀ 11 ਪੋਹ ਵਾਲੀ ਜਿਹੜੀ ਰਾਤ ਆ ਉਹਨੂੰ ਪਹਿਲੀ ਵਾਰੀ ਸਾਹਿਬਜ਼ਾਦਿਆਂ ਨੂੰ ਇੱਥੇ ਬਹੁਤ ਟਾਈਮ ਹੋ ਗਿਆ ਜੀ, ਇੱਥੇ ਸਾਹਿਬਜ਼ਾਦਿਆਂ ਨੂੰ ਲਗਭਗ 36 ਤੋਂ 48 ਘੰਟੇ ਦੱਸਦੇ ਆ ਭੁੱਖਿਆਂ ਨੂੰ।
ਜੀ।
36 ਤੋਂ 48 ਘੰਟੇ ਇੱਕ ਛੋਟੇ, ਜੇ ਆਪਾਂ ਬੱਚਿਆਂ ਦੀ ਗੱਲ ਕਰੀਏ, ਕਿਹੜਾ ਬੱਚਾ ਰਹਿ ਲੂਗਾ? ਨਹੀਂ ਰਹਿ ਸਕਦਾ।
ਨਹੀਂ ਰਹਿ ਸਕਦਾ, ਉਹ ਤਾਂ ਰੱਬੀ ਰੂਹਾਂ ਸੀ।
ਰੱਬੀ ਰੂਹਾਂ, ਪਵਿੱਤਰ ਰੂਹਾਂ, ਛੋਟੀਆਂ ਜਿੰਦਾਂ, ਵੱਡੇ ਸਾਕੇ, ਤੇ ਫੇਰ ਹੀ ਇਤਿਹਾਸ ਰਚਿਆ ਗਿਆ।
ਜੀ। ਵੱਡੇ ਸਾਕੇ। ਹੂੰ।
ਭੁੱਖੇ ਸੀਗੇ ਜੀ, ਦੁੱਧ ਪੀ ਲੈਂਦੇ ਆ।
ਹੂੰ।
ਦੁੱਧ ਛਕ ਕੇ ਤੇ ਮਾਤਾ ਫੇਰ ਉਹਨਾਂ ਨੂੰ ਬੁੱਕਲ 'ਚ ਲੈ ਲੈਂਦੇ ਨੇ।
ਜਿਹੜੇ ਇਹ ਪਰਿਵਾਰ ਸੀ ਮੋਤੀ ਰਾਮ ਮਹਿਰਾ ਜੀ ਹੋ ਗਏ, ਇਹਨਾਂ ਨੂੰ ਬਾਅਦ ਚੋਂ ਕੁਝ ਤੰਗ ਪਰੇਸ਼ਾਨ ਵੀ ਕੀਤਾ ਗਿਆ?
ਹਾਂ, ਇਹ ਕੀ ਹੋਇਆ ਜੀ, ਉਸ ਤੋਂ ਬਾਅਦ ਕੋਈ ਵੀ ਕਾਂਡ ਜਦੋਂ ਕੋਈ ਵੀ ਮੰਨ ਲਓ ਇੱਕ ਸਰਕਾਰੀ ਨਿਗਾਹ ਦੇ ਵਿੱਚ ਆਪਾਂ ਕਾਂਡ ਕਹਿ ਸਕਦੇ ਹਾਂ ਇਹ ਚੀਜ਼ ਨੂੰ, ਕੋਈ ਵੀ ਹੁੰਦਾ, ਉਹ ਕਿਤੇ ਨਾ ਕਿਤੇ ਸੋਚਣ ਤੇ ਤਾਂ ਮਜਬੂਰ ਕਰਦਾ ਜਿਹੜਾ ਬੰਦਾ ਕੋਈ ਜ਼ੁਲਮ ਕਰਦਾ, ਇੱਕ ਹਾਅ ਤਾਂ ਆਉਂਦੀ ਆ।
ਜੀ। ਜੀ।
ਪਰ ਇਹ ਮੁਗਲ ਸੀਗੇ ਜਿਹੜੇ ਉਲਟ ਸੋਚਦੇ ਸੀ, ਆਪੋਜੀਟ।
ਜੀ।
ਉਹ ਸੋਚਦਾ ਸੀ ਵੀ ਇੱਕ ਭੁੱਖਣ ਭਾਣੇ ਸਾਹਿਬਜ਼ਾਦੇ ਜਿਨ੍ਹਾਂ ਤੇ ਐਡਾ ਤਸ਼ੱਦਦ ਢਾਇਆ, ਉਹਨਾਂ ਦੇ ਚਿਹਰੇ ਤੋਂ ਨੂਰ ਕਿਉਂ ਨਹੀਂ ਉੱਡਿਆ, ਕਿਉਂ ਉਹ ਡਰੇ ਨਹੀਂ, ਵੀ ਇਹਦੀ ਇਨਕੁਆਰੀ ਕੀਤੀ ਜਾਵੇ।
ਜੀ। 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 ਜੀ।
ਤੇ ਇਹਦੀ ਇਨਕੁਆਰੀ ਹੋਣ ਤੇ ਪਤਾ ਲੱਗਿਆ ਜੀ ਵੀ ਜਿਹੜਾ ਪਰਿਵਾਰ ਸੀਗਾ ਮੋਤੀ ਰਾਮ ਮਹਿਰਾ ਜੀ, ਉਹਨਾਂ ਨੇ ਦੁੱਧ ਪਿਆਇਆ ਤੇ ਉੱਥੋਂ ਦੇ ਮੋਤੀ ਰਾਮ ਮਹਿਰਾ ਜੀ ਨੂੰ ਤੇ ਉਹਨਾਂ ਨੂੰ ਪਰਿਵਾਰ ਸਮੇਤ ਕੋਹਲੂ 'ਚ ਪੀੜਤਾ ਜੀ। ਕੋਹਲੂ ਸਮਝਦੇ ਹੋ ਤੁਸੀਂ?
ਜੀ, ਘਾਣੀ ਜਿਵੇਂ ਸਰੋਂ ਆਪਣੀ ਪੀੜੀ ਜਾਂਦੀ।
ਹਾਂ, ਜਿਵੇਂ ਆਪਾਂ ਸਰੋਂ ਪੀੜਦੇ ਹਾਂ, ਦੇਖੋ ਵੀ ਨਿਚੋੜ ਕੱਢ ਦਿੰਦੀ ਆ, ਇਸ ਤਰੀਕੇ ਨਾਲ ਕਹਿੰਦੇ ਉਹਨਾਂ ਨੂੰ ਕੋਹਲੂ ਦੇ ਵਿੱਚ ਨਿਚੋੜਤਾ।
ਵਾਹਿਗੁਰੂ ਵਾਹਿਗੁਰੂ। ਓਹ।
ਜਿਹੜੀ ਮੈਂ ਦੁੱਧ ਦਾ ਜ਼ਿਕਰ ਕੀਤਾ ਸੀਗਾ ਵਿੱਚ ਵੀ ਦੁੱਧ ਜਿਹੜਾ ਦੁਨੀਆ ਦਾ ਸਭ ਤੋਂ ਮਹਿੰਗਾ ਦੁੱਧ ਇਸ ਕਰਕੇ ਆ ਕਿਉਂਕਿ ਜਾਨ ਦੀ ਕੋਈ ਕੀਮਤ ਨਹੀਂ, ਤੇ ਜਾਨ ਦੇ ਕੇ ਉਹ ਦੁੱਧ ਦੀ ਕੀਮਤ ਅਦਾ ਕੀਤੀ ਸੀਗੀ ਭਾਈ ਮੋਤੀ ਰਾਮ ਮਹਿਰਾ ਜੀ ਤੇ ਉਹਨਾਂ ਦੇ ਪਰਿਵਾਰ ਨੇ।
ਜੀ।